ਕਰ ਤਾਂ ਲਿਆ ਮੈਂ। ਕਰ ਤਾਂ ਦਿੱਤਾ, ਕੀਤਾ ਮੈਂ।
ਬਾਕੀ ਦਾ ਸਰ ਨੇ ਠੇਕਾ ਦਿੱਤਾ?
ਠੇਕਾ ਜੀ ਲੜਕੇ ਕਰਦੇ।
ਪੈਸੇ ਕੌਣ ਦੇ ਰਿਹਾ ਹੈ ਕੰਮ ਕਰਨ ਦੇ?
ਮੁੰਡੇ ਕਰਦੇ ਨੇ।
ਉਹਦਾ ਨੰਬਰ ਵਗੈਰਾ ਲਓ। ਕਰਦਾ ਕੋਈ ਨਹੀਂ ਹੈ ਤਾਂ ਸਾਨੂੰ
ਕਾਕੇ, ਕਾਕੇ।
ਤੋਂ ਬਾਅਦ ਜਬਤ ਕਰ ਲਓ। ਇੱਥੇ ਤੁਹਾਡੇ ਕੋਲ ਕਰੀਏ। ਕਿੱਥੇ ਆ? ਗੋਪਾਲ ਵਾਲੀ ਨਹੀਂ, ਇੱਥੇ ਤੁਹਾਡੀ ਪੁੱਛ ਰਹੇ, ਤੁਹਾਡੇ ਕੋਲ ਕਰੀਏ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਇਹ ਅੱਜ ਜਿਹੜਾ ਹੈਗਾ ਜ਼ਿਲ੍ਹਾ ਬਠਿੰਡੇ 'ਚ ਬੀੜ ਤਲਾਬ ਏਰੀਆ ਜਿਹੜਾ ਕਿ ਹੌਟ ਸਪੌਟ ਹੈ, ਜਿੱਥੇ ਕਿ ਨਸ਼ਾ ਤਸਕਰਾਂ ਦਾ ਕੰਮਕਾਰ ਬਹੁਤ ਜ਼ਿਆਦਾ ਚੱਲਦਾ ਹੈ ਔਰ ਸਾਨੂੰ ਲਗਾਤਾਰ ਜਿਹੜੀ ਹੈਗੀ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ ਕਿ ਇੱਥੇ ਕਈ ਤਰ੍ਹਾਂ ਦੇ ਨਸ਼ਾ ਤਸਕਰ ਬਾਹਰੋਂ ਵੀ ਆ ਕੇ ਰਹਿੰਦੇ ਨੇ। ਤੇ ਇੱਥੇ ਜਿਹੜਾ ਸਰਚ ਆਪਰੇਸ਼ਨ ਸਾਡੇ ਵੱਲੋਂ ਚਲਾਇਆ ਗਿਆ, ਜਿਹਦੇ 'ਚ ਕਿ ਦੋ ਵਿਅਕਤੀਆਂ ਨੂੰ ਜਿਹੜਾ ਹੈਗਾ ਨਸ਼ੀਲੇ ਪਦਾਰਥਾਂ ਨਾਲ ਜਿਹੜਾ ਹੈਗਾ ਸਾਡੇ ਵੱਲੋਂ ਕਾਬੂ ਕੀਤਾ ਗਿਆ, ਜਿਨ੍ਹਾਂ ਤੇ ਕਾਰਵਾਈ ਕੀਤੀ ਜਾਏਗੀ ਤੇ 7 ਤੋਂ 10 ਦੇ ਕਰੀਬ ਵਿਅਕਤੀ ਜਿਹੜੇ ਨੇ ਰਾਉਂਡ ਅਪ ਕੀਤੇ ਗਏ ਨੇ ਤੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਏਗੀ।
ਸਰ, ਜਿਸ ਤਰ੍ਹਾਂ ਗੱਲ ਕਰੀਏ, ਕਾਫੀ ਹੌਟ ਸਪੌਟ ਮੰਨਿਆ ਜਾਂਦਾ ਹੈ, ਪੁਲਿਸ ਦੇ ਕਿਸ ਤਰ੍ਹਾਂ ਦੇ ਸਖਤੀ ਨਾਲ ਕਿਸ ਤਰ੍ਹਾਂ ਦੇ ਇੰਤਜ਼ਾਮ ਇੱਥੇ ਹੋਣਗੇ?
ਦੇਖੋ, ਇਹਦੇ 'ਚ ਇੱਕ ਤਾਂ ਰੈਗੂਲਰ ਜਿਹੜੇ ਹੈਗੇ ਸਰਚ ਆਪਰੇਸ਼ਨ ਸਾਡੇ ਵੱਲੋਂ ਕੀਤੇ ਜਾਂਦੇ ਆ ਤਾਂ ਕਿ ਇਹਨਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਨੂੰ ਅੰਜਾਮ ਦਿੱਤਾ ਜਾਵੇ। ਦੂਸਰਾ, ਜਿਹੜੇ ਕੁਝ ਅਜਿਹੇ ਕੇਸ ਵੀ ਆਉਂਦੇ ਨੇ, ਜਿਵੇਂ ਅੱਜ ਹੀ ਇੱਥੇ ਇੱਕ ਜਿਹੜਾ ਹੈਗਾ ਵਿਅਕਤੀ ਨੇ ਆਪਣੇ ਘਰ ਦੇ ਜੀਅ ਨੂੰ ਜਿਹੜਾ ਹੈਗਾ ਪੁਲਿਸ ਦੇ ਹਵਾਲੇ ਕੀਤਾ, ਜਦੋਂ ਉਹਨੂੰ ਪਤਾ ਚੱਲਿਆ ਕਿ ਇਹ ਮਾੜੇ ਕੰਮਾਂ ਦੇ ਵਿੱਚ ਲੱਗਿਆ ਹੋਇਆ ਹੈ। ਤਾਂ ਉਹਨਾਂ ਲੋਕਾਂ ਦੀ ਸਾਡੇ ਵੱਲੋਂ ਮਦਦ ਵੀ ਕੀਤੀ ਜਾਂਦੀ ਹੈ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਉਣ ਦੇ ਵਿੱਚ ਸਹਾਇਤਾ ਦੇਣਾ। ਜ਼ਿਲ੍ਹੇ ਦੇ ਜਿਹੜੇ 15 ਡੀ ਐਡਿਕਸ਼ਨ ਸੈਂਟਰ ਨੇ, ਉਹਦੇ 'ਚ 14 ਪ੍ਰਾਈਵੇਟ ਨੇ, ਇੱਕ ਗੌਰਮੈਂਟ ਦਾ ਡੀ ਐਡਿਕਸ਼ਨ ਸੈਂਟਰ ਹੈ। ਤਾਂ ਇਹਨਾਂ ਦੇ ਵਿੱਚ ਕੁਝ ਜਿਹੜੇ ਛੋਟੀ ਮਾਤਰਾ ਦੇ ਨਾਲ ਜਿਹੜੇ ਕੁਝ ਨਸ਼ਾ ਤਸਕਰ ਫੜੇ ਜਾਂਦੇ ਨੇ, ਉਹਨਾਂ ਨੂੰ ਡੀ ਐਡਿਕਟ ਕਰਾਉਣ ਦਾ ਵੀ ਸਾਡਾ ਜਿਹੜਾ ਹੈਗਾ ਪ੍ਰੋਗਰਾਮ ਇੱਕ ਪਾਸੇ ਜਿਹੜਾ ਹੈਗਾ ਚੱਲੇਗਾ। ਪਬਲਿਕ ਸੈਮੀਨਾਰ ਸਾਡੇ ਵੱਲੋਂ ਕੀਤੇ ਜਾਂਦੇ ਨੇ, ਲੋਕਾਂ ਨੂੰ ਸੈਂਸੀਟਾਈਜ਼ ਕੀਤਾ ਜਾਂਦਾ ਹੈ ਕਿ ਉਹ ਜਿਹੜੇ ਗਲਤ ਤਰੀਕੇ ਨੇ ਉਹਨਾਂ ਦਾ ਇਸਤੇਮਾਲ ਕਰਕੇ ਪੈਸੇ ਨਾ ਕਮਾਉਣ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਵੱਲੋਂ ਜਿਹੜੇ ਕੁਝ ਵਿਅਕਤੀ ਨੇ ਜਿਨ੍ਹਾਂ ਨੇ ਕਿ ਨਾਜਾਇਜ਼ ਤਰੀਕੇ ਨਾਲ ਪ੍ਰਾਪਰਟੀਜ਼ ਬਣਾਈਆਂ ਹੋਈਆਂ, ਉਹਨਾਂ ਦੀਆਂ ਪ੍ਰਾਪਰਟੀਜ਼ ਨੂੰ ਫਰੀਜ਼ ਵੀ ਕਰਵਾਇਆ ਜਾਂਦਾ।
ਮੁਹਿੰਮ ਇਸੇ ਤਰ੍ਹਾਂ ਚੱਲਦੀ ਰਹੇਗੀ ਸਰ ਨਸ਼ੇ ਦੇ ਖਿਲਾਫ?
ਇਹ ਮੁਹਿੰਮ ਜਿਹੜੀ ਹੈ ਸਾਡੀ ਵਾਰ ਅਗੇਂਸਟ ਡਰੱਗਜ਼ ਇੱਕ ਜਿਹੜੀ ਸਾਡੀ ਸਪੈਸ਼ਲ ਮੁਹਿੰਮ ਅੱਜ ਤੋਂ ਚਾਲੂ ਹੋਈ ਹੈ, ਜਿਹਦੇ 'ਚ ਸਾਡੇ ਵੱਲੋਂ ਕਿ ਇੱਕ ਮਹੀਨੇ ਦੇ ਅੰਦਰ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਏਗਾ ਔਰ ਨਸ਼ਿਆਂ ਦੇ ਖਿਲਾਫ ਇਹ ਸਾਡੀ ਨਵੇਂ ਸਿਰੇ ਤੋਂ ਜਿਹੜੀ ਜੰਗ ਹੈ, ਇਹ ਸਾਡੇ ਵੱਲੋਂ ਅੱਜ ਦੇ ਦਿਨ ਸਟਾਰਟ ਕੀਤੀ ਗਈ।
ਸਰ, ਦੇਖਿਆ ਜਾ ਰਿਹਾ ਕਈ ਇਲਾਕਿਆਂ ਦੇ ਵਿੱਚ ਪ੍ਰਾਪਰਟੀਆਂ ਢਾਈਆਂ ਵੀ ਜਾ ਰਹੀਆਂ ਨੇ, ਉਸ ਤਰ੍ਹਾਂ ਦਾ ਵੀ ਕੁਝ ਇੱਥੇ ਦੇਖਣ ਨੂੰ ਮਿਲਿਆ?
ਉਹ ਅਸੀਂ ਪ੍ਰਾਪਰਟੀਆਂ ਆਈਡੈਂਟੀਫਾਈ ਕਰ ਰਹੇ ਹਾਂ ਡੀਸੀ ਸਾਹਿਬ ਦੇ ਨਾਲ ਗੱਲ ਕਰਕੇ, ਜਿਹੜੀ ਇਲੀਗਲ ਜਗ੍ਹਾ ਦੇ ਉੱਤੇ ਇਲੀਗਲ ਤਰੀਕੇ ਦੇ ਨਾਲ ਇਹੋ ਜਿਹੀ ਕੋਈ ਵੀ ਪ੍ਰਾਪਰਟੀ ਕਿਸੇ ਨਸ਼ਾ ਤਸਕਰ ਨੇ ਬਣਾਈ ਹੋਏਗੀ ਤਾਂ ਉਹ 'ਤੇ ਜਿਹੜੀ ਹੈਗੀ ਜਾਇਜ਼ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ।